ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਇੱਕ ਤਾਜੀ ਸੂਈ ਆ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ, ਵਧੀਆ। ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ, ਨੈਣੇਵਾਲ, ਜੰਗੀਆਣਾ, ਕੰਡਾ ਬੰਨਾ, ਇਹ ਪਿੰਡਾਂ ਦੇ ਵਿਚਾਲੇ ਆ।
ਤਹਿਸੀਲ ਨੇੜੇ ਪਿੰਡ ਮੋਬਾਈਲ ਨੰਬਰ ਬੋਲ ਦਿਓ।
9855733687।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਸੂਆ ਦੂਜਾ ਜੀ।
ਕਦੋਂ ਸੂਈ ਆ?
ਇਹਨੂੰ ਹੋ ਗਿਆ ਚੌਥਾ ਪੰਜਵਾਂ ਦਿਨ ਹੋ ਗਿਆ।
ਠੀਕ ਆ। ਬੱਚਾ ਕੀ ਆ ਮਗਰ?
ਮਗਰ ਬੱਚਾ ਹੈ।
ਬੱਚਾ ਦੇ ਕਿੰਨਾ ਕੁ ਬੌਲਾ ਹੁਣ ਤਿਆਰ ਆ?
ਹਾਂ। ਬੌਲਾ ਹੁਣ 22-23 ਲੀਟਰ, 23 22-23 ਜਮਾ ਤਿਆਰ ਹੈ।
ਠੀਕ ਆ।
ਆਦਾ ਐ ਲੈ ਜੇ ਮਿਣ ਕੇ ਅਗਲਾ, ਕੰਡਾ ਮਾਰ ਕੇ ਲੈ ਜੇ ਭਾਵੇਂ।
ਠੀਕ ਆ ਬਾਈ। ਆਰਡਰ ਬੜਾ ਕਮਾਲ ਆ ਹਨਾ? ਬਹੁਤ ਸੋਹਣਾ ਆਰਡਰ, ਫਿਟਿੰਗ ਵਾਲਾ ਲੇਵਾ।
ਹਾਂ ਜੀ, ਬਾਹਲੀ ਹਾਂ ਆਪਾਂ ਧਾਰਾਂ ਵੀ ਮਾਰ ਕੇ ਦਿਖਾਵਾਂਗੇ, ਕੋਈ ਚੱਕਰ ਨਹੀਂ।
ਠੀਕ ਆ। ਲੈ
ਬਾਹਲੀ ਚੰਗੀ ਚਵਾਈ ਹੈ, ਜਿਆਦੇ ਨਜਾਇਜ਼।
ਥਣ ਹੀ ਬੜਾ ਚੰਗਾ ਲੱਗਦਾ ਹਨਾ।
ਬਾਹਲਾ ਚੰਗਾ ਥਣ ਹੈ ਜੀ,
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਦੇਖੋ, ਪੂਰੀ ਵਿੱਥੀ ਤੇ ਥਣ ਲੱਗਿਆ। ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਖੋਲ ਦੇ, ਤੋਰ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਬੱਚਾ ਬੱਚਾ ਦਿੱਤਾ ਬਾਈ। ਤੇ ਚਵਾਈ ਚੂਈ ਬਾਈ ਕਹਿੰਦਾ ਓਕੇ ਆ, ਬਾਕੀ ਧਾਰਾਂ ਵੀ ਕੋਈ ਚੱਕਰ ਨਹੀਂ, ਮਾਰ ਕੇ ਵਿਖਾ ਦਿਆਂਗੇ ਬਾਈ। ਬਿਊਟੀ ਬੜੀ ਆ ਨਾ ਬੈਠ ਤੇ।
ਬਾਹਲੀ ਚੰਗੀ ਹੈ ਜੀ। ਕੱਦ ਕੁੱਦ ਬਹੁਤ ਹੈ ਦੋਨਾਂ ਵਹਿੜਾਂ ਦੀ, ਇੱਕ ਦਾ ਨਹੀਂ ਦੋਨਾਂ ਦੀ ਜੀ।
ਸਹੀ ਗੱਲ ਆ, ਕੱਦ ਫੁੱਲ ਆ। ਫੇਸ ਬੜਾ ਪਿਆਰਾ, ਬੋਦੀ ਬਾਦੀ ਪੂਰੀ ਚੰਗੀ। ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ। ਕੀ ਮੁੱਲ ਆ ਫਿਰ ਜਾਇਜ਼?
ਮੁੱਲ ਦਾ ਫੋਨ ਤੇ ਹੀ ਦੱਸ ਦਿਆਂਗੇ ਜੀ।
ਜਾਇਜ਼ ਹੀ ਹੋ।
ਹਾਂ ਜੀ ਹਾਂ, ਦੁੱਧ ਆਪਣੇ ਘਰੋਂ ਚੋ ਕੇ ਲਿਜਾ ਸਕਦਾ ਅਗਲਾ, ਐ ਨਹੀਂ ਕੋਈ ਕਹਿਣ ਦੀ ਗੱਲ ਨਹੀਂ।
ਠੀਕ ਆ ਬਾਈ, ਬਾਲਾ ਮੁੱਲ। ਠੀਕ ਆ ਬਾਈ, ਠੀਕ ਆ ਬਾਈ।
ਨਾਲੇ
ਮੁੱਲ ਬਾਈ ਕਹਿੰਦਾ ਫੋਨ ਤੇ ਦੱਸ ਦਿਆਂਗੇ, ਜਾਇਜ਼ ਹੋ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਥਣ ਲੇਵਾ ਬਾਹਲਾ ਚੰਗਾ ਕਰਮ ਵਾਲੀ, ਵੱਡਾ ਢਾਂਚਾ, ਫੁੱਲ ਬਰੀਡ, ਦੁੱਧ ਵਾਲਾ ਪੀਸ ਆ ਕਿ ਨਹੀਂ ਬਾਈ?
ਬਾਹਲਾ ਚੰਗਾ ਥਣ ਜੀ, ਜ਼ਿਆਦਾ ਹੀ ਲੱਗਿਆ। ਹਾਂ ਜੀ ਹਾਂ ਹਾਂ।
ਬਾਕੀ ਧਾਰਾਂ ਬਾਪੂ ਕੋਈ ਚੱਕਰ ਨਹੀਂ, ਮਾਰ ਕੇ ਰੱਖਾਂ।
ਬਾਕੀ ਆਪਾਂ ਨਿਆਣਾ ਪਾ ਕੇ ਧਾਰਾਂ ਮਾਰ ਕੇ ਐ ਚੈੱਕ ਕਰਕੇ ਦੇਵਾਂਗੇ।
ਠੀਕ ਆ। ਐਂ ਪਾਲਾ ਨਿਆਣਾ, ਕੋਈ ਚੱਕਰ ਹੀ ਨਹੀਂ।
ਨਾ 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 ਨਾ,
ਲੈ ਬਾਈ, ਬੱਚਾ ਵੀ ਬਾਪੂ ਕਹਿੰਦਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ, ਤਾਂ ਵੀ ਕੋਈ ਚੱਕਰ
ਢੁੱਡ ਵਾਲੀ ਸੂਤੀ ਮਾਰਦੇ ਆ।
ਨਹੀਂ। ਲੈ ਬੀੜੀ ਤੇ ਬਹਿ ਕੇ ਸ਼ੌਂਕ ਨਾਲ ਧਾਰਾਂ ਮਾਰੂ ਬਾਪੂ ਦਾ।
ਹਾਂ ਜੀ ਹਾਂ,
ਲੈ ਮੈਂ ਕਹਿੰਦਾ ਬਾਹਲਾ ਚੰਗਾ ਚੋਣ ਆ ਕਿ ਨਹੀਂ ਬਾਪੂ?
ਜਿਆਦਾ ਨਲਕਾ ਜੀ,
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਮਗਰਲੇ ਥਣਾਂ ਦੀ ਚਵਾਈ ਦੇਖੋ ਬਾਈ, ਸੱਚੋਂ ਹੀ ਗੁੱਤੀਆਂ ਵੱਟਣ ਵਾਲਾ ਕੰਮ ਹੈ ਕਿ ਨਹੀਂ?
ਸਾਰਿਆਂ ਦੀ ਚੰਗੀ ਹੈ। ਆ ਦੁੱਧ ਰੁਪਏ ਨਾ ਕਿੰਨਾ ਕੁ ਚੋਇਆ
ਮੈਂ ਕਹਿੰਦਾ ਕਿਆ ਬਾਤਾਂ ਬਾਈ, ਬਸ ਓਕੇ ਜੀ, ਇੱਕ ਨੰਬਰ ਚ ਬਾਈ, ਠੰਡੀ ਸੀਲ, ਹਿੱਲਣਾ ਤਾਂ ਹੈ ਹੀ ਨਹੀਂ ਕਰਮ ਵਾਲੀ ਨੇ ਕਿ ਨਹੀਂ ਬਾਈ?
ਬਸ ਜੀ, ਸਮਾਰ ਕੇ ਦਿਖਾ ਦੀ। ਹਾਂ ਜੀ, ਦੋ ਬਾਲਟੀਆਂ ਦੁੱਧ ਦੀਆਂ ਭਰਦੀ ਹੈ।
ਠੀਕ ਆ। ਤੇ ਮੁੱਲ ਬਾਪੂ ਕਹਿੰਦਾ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਅੱਗੇ ਆ ਗਈ 2 ਨੰਬਰ, ਕਿਹੜਾ ਸੂਆ?
ਹਾਂ ਜੀ ਹਾਂ, ਬਸ ਦੂਜਾ ਹੀ ਲਾ ਲਓ ਜੀ, ਦੂਜਾ ਲਾ ਲਓ, ਤੀਜਾ ਲਾ ਲਓ, ਹੈ ਤਾਂ ਦੂਜਾ ਹੀ ਮੇਰੇ ਹਿਸਾਬ 'ਚ।
ਕਿੰਨੇ ਕੁ ਦਿਨ ਲਊ ਇਹ?
ਇਹ ਦਿਨ ਲੈ ਜੂ ਦੋ ਤਿੰਨ ਕੁ।
ਦੋ ਤਿੰਨ ਦਿਨ।
ਹਾਂ।
ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ?
ਇਹਦਾ ਜੀ ਦੁੱਧ ਕੱਢਣਾ ਚਾਹੀਦਾ ਇਹਨੂੰ 25 ਤੋਂ ਬਾਹਰ ਬਾਹਰ।
ਓਕੇ।
ਹਾਂ।
ਠੀਕ ਆ। ਬੋਡੀ ਫਿਟਿੰਗ ਤਗੜੀ ਹੈ ਨਾ ਲੇਵਾ?
ਬਾਹਲੀ ਤਕੜੀ ਹੈ ਜੀ ਜਿਆਦੇ।
ਦੇਖੋ ਲੇਵਾ
ਠੰਡੀ ਠੁੰਡੀ ਕਿਸੇ ਪਾਸਾ ਇਹ ਨਹੀਂ ਵੀ ਉਹ ਲੈ।
ਜਿਵੇਂ ਮਰਜ਼ੀ ਹੱਥ ਫੇਰੀ।
ਆਹ ਨਾ ਹਜੇ ਜੇ ਲੈ ਗਈ 2 ਦਿਨ ਤਾਂ ਇੱਥੇ ਹੀ ਮਤਲਬ ਚੱਡਾ ਆ ਜਾਣਾ ਇਹਦਾ।
ਸਹੀ ਗੱਲ ਆ ਬਾਈ, ਤਿਆਰੀ ਬੜੀ ਚੰਗੀ ਆ ਫਿਰ ਵੈੜ ਦੀ।
ਹਾਂ ਜੀ, ਹਾਂ।
ਲੈ ਥਣ ਦਾ ਸਾਈਜ਼ ਚੈੱਕ ਕਰ ਲਓ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਤੇ ਬਿਊਟੀ ਦੇਖੋ ਕਰਮ ਵਾਲੀ ਦੀ, ਕਿਆ ਬਾਤ ਆ ਬਾਈ। ਕੱਦ ਬਹੁਤ ਆ ਨਾ।
ਹਾਂ ਜੀ, ਕੱਦ ਫੁੱਲ ਆ ਦੋਨਾਂ।
ਪਲੀ ਵੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਕੱਲੀ ਕੱਚੀ ਆ, ਇੱਕ ਤੋਂ ਦੋ ਦਿਨ ਹੀ ਲਊਗੀ। ਤੇ ਤਿਆਰੀ ਖੈਰ ਵੈੜ ਦੀ ਫੁੱਲ ਆ, ਜੇ ਅੱਜ ਵੀ ਸੂੰਦੀ ਆ ਤਿਆਰੀ ਫੁੱਲ ਆ ਯਾਰ।
ਹਾਂ, ਸੂ ਵੀ ਸਕਦੇ ਆ, ਕੋਈ ਵੱਡੀ ਗੱਲ ਨਹੀਂ, ਪਰ 2 ਦਿਨ ਲੱਗਦਾ ਵੀ ਲੈ ਜੂ। ਲਿਜਾ ਵੀ ਸਕਦੇ ਆ, ਨਾਲ ਜਾਊ ਤਾਂ ਵੀ ਕੋਈ ਕਮੀ ਨਹੀਂ ਹੁਣ।
ਓਕੇ, ਤੇ ਮੁੱਲ ਬਾਪੂ ਜਾਇਜ਼ ਹੋਊ?
ਹਾਂ, ਮੁੱਲ ਆਪਾਂ ਦੱਸ ਦਿਆਂਗੇ ਫੋਨ ਤੇ।
ਠੀਕ ਆ। ਬਾਹਲਾ ਮੁੱਲ ਨਹੀਂ ਕਰਦੇ ਬਾਪੂ ਕਹਿੰਦਾ, ਖਿੱਚ ਕੇ ਮੁੱਲ ਰੱਖਾਂਗੇ।
ਜੇ ਜੋੜਾ ਲੈ ਜੂ ਕੋਈ ਨਾ ਹੋਰ ਰਿਆਇਤ ਕਰ
ਮੁੱਲ ਖੈਰ ਬਾਪੂ ਦੇ ਜਾਇਜ਼ ਹੀ ਹੁੰਦੇ ਆ ਬਾਈ। ਤੋਰਾ ਤੂਰਾ ਚੈੱਕ ਕਰੋ, ਇੱਕ ਨੰਬਰ ਆ। ਕਿਆ ਬਾਤ ਆ ਬਾਈ।
ਆਪਾਂ ਨਗ ਥੋੜੀ ਲੈਣੇ, ਲੈਣੇ ਚੰਗੇ ਆ ਜੀ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਪੂ ਨਾਲ ਕਨੈਕਟ ਕਰ।
ਪਾਛਾ ਪੂਛਾ ਤਾਂ ਦਿਖਾ ਦੇ।
ਧੰਨਵਾਦ ਜੀ। ਲੈ ਇਧਰੋਂ ਵੀ ਲੇਵਾ ਚੈੱਕ ਕਰਵਾ ਨੇ। ਓਕੇ ਆ ਜਮਾ, ਕਿ ਨਹੀਂ?
ਹਾਂ ਜੀ, ਹਾਂ।